ਪੰਜਾਬ ਵਿੱਚ ਜਿਵੇਂ ਹੀ ਪੰਚਾਇਤੀ ਚੋਣਾਂ ਦਾ ਐਲਾਨ ਹੋਇਆ ਹੈ, ਉਵੇਂ ਹੀ ਵੱਖ-ਵੱਖ ਪਿੰਡਾਂ ਵਿੱਚ ਸਰਗਰਮੀ ਤੇਜ਼ ਹੋ ਗਈਆਂ ਹਨ। ਇਸੇ ਤਰ੍ਹਾਂ ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਜੰਡਿਆਲਾ ਮੰਜਕੀ ਵਿਖੇ ਵੀ ਸਰਪੰਚੀ ਦੇ ਉਮੀਦਵਾਰ ਪ੍ਰੇਮ ਸਿੰਘ ਸੰਗੂ ਦੇ ਹੱਕ ਵਿੱਚ ਵੋਟਰਾਂ ਤੇ ਸਪੋਰਟਰਾਂ ਵੱਲੋਂ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ। ਇਸ ਸੰਬੰਧ ਵਿੱਚ ਮੀਟਿੰਗ ਪ੍ਰੇਮ ਸਿੰਘ ਸੰਗੂ ਦੇ ਨਿਵਾਸ ਸਥਾਨ ਤੇ ਰੱਖੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਰਾਜਵਿੰਦਰ ਕੌਰ ਥਿਆੜਾ, ਇੰਚਾਰਜ ਹਲਕਾ ਜਲੰਧਰ ਕੈਂਟ ਆਮ ਆਦਮੀ ਪਾਰਟੀ ਪਹੁੰਚੇ। ਇਸ ਮੌਕੇ ਭਾਰੀ ਗਿਣਤੀ ਵਿੱਚ ਨੌਜਵਾਨ, ਪਿੰਡ ਦੀਆਂ ਮਹਿਲਾਵਾਂ ਅਤੇ ਬਜ਼ੁਰਗ ਇਕੱਠੇ ਹੋਏ। ਮੀਟਿੰਗ ਵੇਖਦੇ ਹੀ ਵੇਖਦੇ ਇੱਕ ਵਿਸ਼ਾਲ ਇਕੱਠ ਦਾ ਰੂਪ ਧਾਰ ਗਈ। ਬੀਬੀ ਰਾਜਵਿੰਦਰ ਕੌਰ ਥਿਆੜਾ ਨੇ ਆਪਣੇ ਕਰ ਕਮਲਾਂ ਨਾਲ ਸਰਪੰਚੀ ਦੇ ਉਮੀਦਵਾਰ ਪ੍ਰੇਮ ਸਿੰਘ ਸੰਗੂ ਦੇ ਚੋਣ ਦਫ਼ਤਰ ਦਾ ਉਦਘਾਟਨ ਕੀਤਾ। ਪਿੰਡ ਦੇ ਮੋਹਤਬਰਾਂ ਵੱਲੋਂ ਬੀਬੀ ਰਾਜਵਿੰਦਰ ਕੌਰ ਥਿਆੜਾ ਜੀ ਦਾ ਸਰੋਪਾ ਪਾ ਸਵਾਗਤ ਅਤੇ ਧੰਨਵਾਦ ਕੀਤਾ। ਇਸ ਚੋਣ ਸੰਬੰਧੀ ਰੱਖੀ ਗਈ ਮੀਟਿੰਗ ਵਿੱਚ ਜਥੇਦਾਰ ਕਸ਼ਮੀਰ ਸਿੰਘ, ਸੁਦਰਸ਼ਨ ਬਿਰਲਾ, ਕਮਲ ਗੋਗਨਾ, ਪਵਨ ਮੈਨ, ਵਿੱਕੀ ਮੈਨ, ਜਥੇਦਾਰ ਸੁਖਦੇਵ ਸਿੰਘ ਤੇ ਰਿਟਾਇਰਡ ਐਸਡੀਓ ਜੋਗਿੰਦਰ ਸਿੰਘ, ਮੇਜਰ ਸਿੰਘ ਜੌਲ, ਦੀਪ ਜੱਸੀ, ਫਾਈਨੈਂਸ ਲਕਸ਼ਮਣ ਸਿੰਘ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ। ਇਸ ਮੌਕੇ Doaba Hulchul channel ਨੂੰ ਜਾਣਕਾਰੀ ਦਿੰਦੇ ਹੋਏ ਪ੍ਰੇਮ ਸਿੰਘ ਸੰਗੂ ਨੇ ਕੀ ਦੱਸਿਆ, ਵੇਖੋ ਇਸ ਵਿਸ਼ੇਸ਼ ਰਿਪੋਰਟ ਵਿੱਚ। ਪਿੰਡ ਜੰਡਿਆਲਾ ਮੰਜਕੀ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਵਿਚਾਰ ਤੁਸੀਂ ਦਿੱਤੇ ਆ, ਜਿਵੇਂ ਜਥੇਦਾਰ ਸਾਹਿਬ ਨੇ ਦੱਸਿਆ, ਬਿਲਕੁਲ ਗੱਲ ਤਾਂ ਸਹੀ ਆ ਕਿ ਪਹਿਲਾਂ 5 ਸਾਲ ਤੁਸੀਂ ਦੇਖੋ ਤੁਹਾਡੀ ਪੰਚਾਇਤ ਰਹੀ ਆ, ਸਰਪੰਚ ਸਾਹਿਬ ਰਹੇ ਆ, ਕੀ ਕੀਤਾ ਪਿੰਡ ਦਾ ਵਿਕਾਸ ਦੱਸ ਦਿਓ, ਇੱਕ ਵੀ ਕੀਤਾ ਹੋਵੇ ਤੁਸੀਂ ਦੱਸ ਦਿਓ ਮੈਨੂੰ ਕਿ ਆਹ ਵਿਕਾਸ ਕੀਤਾ। ਕੁਛ ਨਹੀਂ ਕੀਤਾ, ਇੰਨਾ ਬੁਰਾ ਹਾਲ ਆ ਜੰਡਿਆਲੇ ਦਾ। ਪਰ ਜਿੱਦਾਂ ਜਥੇਦਾਰ ਸਾਹਿਬ ਨੇ ਦੱਸਿਆ ਕਿ ਜਦੋਂ ਸਰਕਾਰ ਹੋਵੇ ਤੇ ਫਿਰ ਸਰਕਾਰ ਦਾ ਉਮੀਦਵਾਰ ਜਦੋਂ ਜਿੱਤਿਆ ਹੋਵੇ ਸਰਪੰਚ, ਤੇ ਫਿਰ ਜਿਹੜੇ ਕੰਮ ਆ ਉਹ ਕਰਨੇ ਬੜੇ ਆਸਾਨ ਹੁੰਦੇ ਆ, ਕਿਉਂਕਿ ਦੂਸਰੇ ਨੂੰ ਸਰਪੰਚ ਆਪਾਂ ਬਣਾ ਦਈਏ, ਸਰਕਾਰ ਆਮ ਆਦਮੀ ਪਾਰਟੀ ਦੀ ਆ, ਉਹਨਾਂ ਨੇ ਕੰਮ ਕਿੱਥੋਂ ਕਰਵਾਉਣੇ ਆ? ਪ੍ਰਗਟ ਸਿੰਘ ਕੋਲ ਜਾ ਕੇ ਤਾਂ ਕੰਮ ਕਰਵਾਉਣੇ ਨਹੀਂ, ਕਿਉਂਕਿ ਪ੍ਰਗਟ ਸਿੰਘ 15 ਸਾਲ ਹੋ ਚੱਲੇ ਆ। ਪ੍ਰਗਟ ਸਿੰਘ ਨੇ 15 ਸਾਲਾਂ ਦੇ ਵਿੱਚ ਕੀ ਕਰ ਦਿੱਤਾ ਜਿਹੜਾ ਹੁਣ ਕਰ ਦੇਣਾ ਉਹਨਾਂ ਨੇ? ਪਰ ਹੁਣ ਇੰਨੀ ਜ਼ਰੂਰ ਆ ਕਿ ਪ੍ਰਗਟ ਸਿੰਘ ਨੂੰ ਇੰਨਾ ਕੁ ਡਰ ਪੈ ਗਿਆ ਕਿ ਪਿੰਡਾਂ 'ਚ ਨਿਕਲਣਾ ਸ਼ੁਰੂ ਕਰ ਦਿੱਤਾ, ਨਹੀਂ ਤਾਂ ਕਦੀ ਪਿੰਡ 'ਚ ਨਹੀਂ ਸੀ ਕਿਸੇ ਦੇ ਵਿੱਚ ਗਿਆ, ਇਲੈਕਸ਼ਨ ਦੇ ਟਾਈਮ ਜਾਂਦੇ ਸੀ। ਪਰਸੋਂ ਫੁੱਲੜੀਵਾਲ ਮੀਟਿੰਗ ਕਰਕੇ ਆਏ ਆ। ਫੁੱਲੜੀਵਾਲ ਜਿਸ ਵਾਰਡ ਦੇ ਵਿੱਚ ਉਹਨਾਂ ਨੇ ਮੀਟਿੰਗ ਕੀਤੀ, ਉਸ ਵਾਰਡ ਦੇ ਵਿੱਚ ਉਹਨਾਂ ਨੇ ਜ਼ੋਰ ਲਾ ਲਿਆ, ਉਹਨਾਂ ਦੇ ਨਾਲ ਕੋਈ ਕੈਂਡੀਡੇਟ ਨਹੀਂ ਖੜਾ ਹੋਇਆ। ਉਹਨੂੰ 2 ਲੱਖ ਦੀ ਆਫਰ ਵੀ ਦੇ ਦਿੱਤੀ ਕਿਸੇ ਲੇਡੀ ਨੂੰ ਕਿ ਤੂੰ ਖੜੀ ਹੋ ਜਾ ਤੇ 2 ਲੱਖ ਰੁਪਈਆ ਅਸੀਂ ਦਿੰਦੇ ਆ। ਤੇ ਉਸ ਵਾਰਡ ਦੇ ਵਿੱਚੋਂ ਸਾਡਾ ਸੁਖਵਿੰਦਰ ਸੁੱਖਾ ਸਾਡਾ ਬਲਾਕ ਪ੍ਰਧਾਨ ਆ, ਉਹਦੀ ਭਰਜਾਈ ਖੜੀ ਸੀ, ਉਹ ਜਿੱਦਾਂ ਇਹ ਜੇਤੂ ਕਰਾਰ ਹੋ ਗਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਨਗਰ ਜੰਡਿਆਲਾ ਦੇ ਵਾਸੀਓ, ਆਪ ਜੀ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਚਾਇਤ ਦੀਆਂ ਚੋਣਾਂ ਸ਼ੁਰੂ ਹੋ ਰਹੀਆਂ ਹਨ, ਜਿਨ੍ਹਾਂ ਦੇ ਵਿੱਚ ਪਿੰਡ ਵਾਸੀਆਂ ਨੇ ਜੋ ਮੇਰੇ ਸਹਿਯੋਗੀ ਆ, ਉਹਨਾਂ ਨੇ ਪ੍ਰੇਮ ਸਿੰਘ ਸੰਗੂ ਨੂੰ ਸਰਪੰਚੀ ਦੀ ਚੋਣ ਵਾਸਤੇ ਖੜ੍ਹਾ ਕੀਤਾ ਹੈ। ਮੈਂ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਮੈਨੂੰ ਇਸ ਮੈਦਾਨ ਵਿੱਚ ਉਤਾਰਿਆ, ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਮੈਨੂੰ ਇਸ ਯੋਗ ਸਮਝਿਆ ਕਿ ਮੈਂ ਸਰਪੰਚੀ ਕਰਨ ਦੇ ਯੋਗ ਹਾਂ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਸੱਚੀ ਸੁੱਚੀ ਜੋ ਆਪਣੀ ਤੁਹਾਡੀ ਕਮਾਈ ਦੀ ਵੋਟ ਹੈ, ਉਹ ਪ੍ਰੇਮ ਸਿੰਘ ਨੂੰ ਪਾ ਕੇ ਸਰਪੰਚ ਬਣਾਵੋ। ਅਤੇ ਮੈਂ ਵਾਅਦਾ ਕਰਦਾ ਹਾਂ ਕਿ ਸਦਾ ਹੀ ਆਪ ਦੇ ਤਾਬਿਆਦਾਰ ਰਹਾਂਗਾ। ਦਿਨ ਰਾਤ ਦਰਵਾਜ਼ੇ ਮੇਰੇ ਖੁੱਲ੍ਹੇ ਰਹਿਣਗੇ। ਕੋਈ ਵੀ ਆਵੇ ਕੰਮ ਲੈ ਕੇ, ਮੈਂ ਪਹਿਲ ਦੇ ਆਧਾਰ 'ਤੇ ਕਰਾਵਾਂਗਾ। ਸਰਕਾਰ ਦੀ ਮੇਰੇ ਨਾਲ ਹੈ। ਇਸ ਵੇਲੇ ਸਰਕਾਰ ਦੇ ਵੱਲੋਂ ਮੈਂ ਪੰਚਾਇਤ ਚੋਣ ਲੜ ਰਿਹਾ, ਸਰਪੰਚੀ ਲੜ ਰਿਹਾ ਹਾਂ। ਪੰਚਾਇਤ ਸਰਕਾਰ ਹੋਣ ਦਾ ਬਹੁਤ ਵਾਧਾ ਹੁੰਦਾ ਹੈ। ਜੋ ਵੀ ਕੰਮ ਆਪਣੇ ਹੁੰਦੇ ਸਰਕਾਰ ਨੇ ਕਰਨੇ ਹੁੰਦੇ ਹੈ। ਜਿੱਦਾਂ ਹੁਣ ਕਾਂਗਰਸ ਸਰਕਾਰ ਹੈ, ਕਾਂਗਰਸ ਦਾ ਰਾਜ ਰਹਿ ਚੁੱਕਾ, ਉਹ ਆਪਣੀ ਚਲਾ ਚੁੱਕੇ ਉਦੋਂ। ਹੁਣ ਆਮ ਪਾਰਟੀ ਦਾ ਰਾਜ ਹੈ, ਆਪਾਂ ਉਹਨਾਂ ਦੇ ਵੱਲੋਂ, ਪਾਰਟੀ ਵੱਲੋਂ ਖੜ੍ਹੇ ਹੋਏ ਹਾਂ। ਪੁਰਜ਼ੋਰ ਅਪੀਲ ਕਰਦਾ ਹਾਂ ਮੈਂ, ਆਪ ਸਾਰੇ ਮੇਰੇ ਬਚਪਨ ਤੋਂ ਮੈਨੂੰ ਜਾਣਦੇ ਹਾਂ, ਮੇਰਾ ਕਿਹੋ ਜਿਹਾ ਸੁਭਾਅ ਹੈ, ਕੀ ਮੇਰੇ ਗੁਣ ਹਨ, ਮੈਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਆਪ ਜਾਣੀ ਜਾਣ ਹੈ। ਮੈਂ ਹੁਣ ਬੇਨਤੀ ਕਰਦਾ ਹਾਂ ਕਿ ਜੇ ਆਪਾਂ ਹੁਣ ਚੋਣ ਮੈਦਾਨ ਵਿੱਚ ਆ ਗਏ ਹਾਂ, ਸਰਪੰਚੀ ਚੋਣ 15 ਤਰੀਕ ਨੂੰ ਜੋ ਵੋਟਾਂ ਪੈਣੀਆਂ ਹਨ, ਸਾਰੇ ਬੇਨਤੀ ਹੈ ਕਿ ਹੁੰਮ ਹੁਮਾ ਕੇ ਜੋ ਚੋਣ ਨਿਸ਼ਾਨ ਮੇਰਾ ਹੋਵੇਗਾ ਪ੍ਰੇਮ ਸਿੰਘ ਸੰਗੂ ਦੇ ਨਾਂ ਦੇ, ਉਸ ਨੂੰ ਚੋਣ ਨਿਸ਼ਾਨ ਦੇ ਵੋਟਾਂ ਪਾ ਕੇ ਆਪਣੇ ਕਾਮਯਾਬ ਕਰਨਾ, ਤਾਂ ਕਿ ਮੈਂ ਤੁਹਾਡੀ 5 ਸਾਲ ਸੇਵਾ ਕਰ ਸਕਾਂ।
ਅੱਜ ਇੰਚਾਰਜ ਸਾਹਿਬ ਵੀ ਇੱਥੇ ਆਏ ਸੀਗੇ ਹਲਕੇ ਦੇ?
ਹਾਂ, ਅੱਜ ਬੀਬੀ ਥਿਆੜਾ ਜੀ, ਜੋ ਹਲਕਾ ਇੰਚਾਰਜ ਹਨ ਆਪਣੇ ਕੈਂਟ ਦੇ, ਉਹ ਇੱਥੇ ਅੱਜ ਆਏ ਹਨ। ਸਾਡੇ ਕਾਫੀ ਵਧੀਆ ਇਕੱਠ ਬੱਠ ਹੋਇਆ ਤੇ ਜਿਸ ਵਿੱਚ ਪ੍ਰੇਮ ਸਿੰਘ ਸੰਗੂ ਦਾ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਹੈ। ਓਪਨ ਦਫ਼ਤਰ ਜਿਹੜੇ ਘਰ ਦੇ ਨਾਲ ਹੀ ਦਫ਼ਤਰ ਆਪਾਂ ਬਣਾਇਆ ਹੈ। ਜਿਨ੍ਹਾਂ ਨੇ ਵੀ ਕੰਮ ਕਾਰ ਕੋਈ ਕਰਨਾ ਲੈਣਾ, ਕੋਈ ਸਲਾਹ ਮਸ਼ਵਰਾ ਦੇਣਾ ਹੋਵੇ, ਇੱਥੇ ਜੰਡਿਆਲੇ ਆਪਣੇ ਘਰ ਵਿੱਚ ਆ ਸਕਦਾ, ਦਫ਼ਤਰ ਨਾਲ ਹੀ ਘਰ ਦੇ ਦਫ਼ਤਰ ਆ। ਤੇ ਸਾਰਿਆਂ ਨੂੰ ਪੁਰਜ਼ੋਰ ਬੇਨਤੀ ਕਰਦਾ ਹਾਂ ਕਿ ਆਪਣੇ ਤਨੋਂ ਮਨੋਂ ਧਨੋਂ, ਧਨ ਤਾਂ ਕੋਈ ਨਹੀਂ, ਪਰਮਾਤਮਾ ਨੇ ਦਿੱਤਾ ਸਭ ਕੁਝ। ਤੁਸੀਂ ਮੰਨ ਲਓ ਆਪਣੇ ਦਿਲ ਦੀਆਂ ਜੋ ਡੂੰਘਾਈਆਂ ਵਿੱਚੋਂ ਆਸ਼ੀਰਵਾਦ ਦੇਣਾ ਹੈ, ਉਹ ਤੁਸੀਂ ਕਦੀ ਭੁੱਲਿਓ ਨਾ। ਪ੍ਰੇਮ ਸਿੰਘ ਸੰਗੂ ਨੂੰ ਯਾਦ ਰੱਖਿਓ। ਇਹਨਾਂ ਲਫ਼ਜ਼ਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।